ਤਿਆਰੀ ਆ ਜੀ। ਜਿਹੜਾ ਆਪਾਂ ਨੇ ਨਿੰਬੂ ਚੀਰੇ ਸੀ ਵੀ ਉਹਨਾਂ ਦਾ ਵੀ ਹੁਣ ਵਿੱਚ ਲੱਲਾ ਭੱਬਾ ਜਿਹਾ ਕਰੇ ਦਈਏ। ਤੇ ਮੈਂ ਤਾਂ ਅੱਧੇ ਨਹੀਂ ਉਲਝਾਇਆ ਪਿਆ ਜੀ ਇੱਧਰ, ਅੱਧੇ ਦੇ ਵਿੱਚ ਵਾਲ ਜੇ ਬਹੁਤ ਆ, ਉਹਦੇ ਕਰਕੇ ਇਹ ਵੱਢ ਟੁੱਕ ਚ ਲੋਟ ਨਹੀਂ ਆ ਰਿਹਾ। ਉਹ ਤਾਂ ਅਸੀਂ ਟੇਸਟ ਕਰਕੇ ਦੇਖ ਲਿਆ ਜੀ, ਬਹੁਤ ਸਵਾਦ ਬਣਿਆ, ਬਹੁਤ ਜ਼ਿਆਦਾ। ਵੈਸੇ ਆਪਾਂ ਕਹਿੰਦੇ ਤਾਂ ਵਿਆਹ ਤੋਂ ਬਾਅਦ ਬਣਾਉਂਦੇ ਨਹੀਂ ਹੁੰਦੇ, ਕਿ ਇਹ ਤਾਂ ਹੋ ਲਿਆ ਸਮਾਂ ਸਮਾਂ ਪੂਰਾ ਜੀ?
ਸਮਾਂ ਹੋ ਲਿਆ ਪੂਰਾ।
ਅੱਛਾ ਜੀ।
4 ਤਰੀਕ ਨੂੰ ਪੂਰੇ ਹੋ ਲਏ ਦਿਨ।
ਅੱਛਾ, ਅੱਛਾ।
ਆਹ 19 ਹੋ ਗਈ ਅੱਜ।
ਹਾਂਜੀ, ਹਾਂ।
ਸਾਲ ਤੇ ਬਾਅਦ ਫਿਰ ਚੀਜ਼ਾਂ ਬਣਾਉਣ ਲੱਗ ਜਾਂਦੀਆਂ।
ਜਾਣੀ ਆਹ ਮੰਜਾ ਵਿਚਾਰਾ, ਇਹਦਾ ਨੰਬਰ ਲੱਗ ਗਿਆ ਹੁਣ।
ਹਾਂ, ਹੁਣ ਲੱਗ ਗਿਆ ਨੰਬਰ ਇਹਦਾ। ਸ਼ੱਕਰ ਮੰਗਾ ਥੋੜ੍ਹੀ ਜਿਹੀ, ਸ਼ੱਕਰ ਪੈਣੀ ਇਹਦੇ 'ਚ।
ਅੱਛਾ ਜੀ।
ਇਹਨਾਂ ਖੱਟਾ ਜ਼ਿਆਦਾ ਰਹਿਣਾ।
ਤਾਂ ਹੀ ਮਿਠਾਸ ਚ ਆਊਗਾ ਨਾ। ਉਹ ਤਾਂ ਬਾਅਦ ਚ ਵੀ ਪੈ ਜੂਗੀ ਕਿ ਹੁਣੇ ਪਾਉਣੀ?
ਨਹੀਂ, ਨਹੀਂ, ਵਿੱਚੇ ਲਾਉਣੀ ਪਹਿਲਾਂ ਚੀਜ਼ਾਂ ਨਾਲ ਲੱਗ ਜੂਗਾ।
ਉਹ ਤਾਂ ਮੈਨੂੰ ਲਿਆਉਣੀ ਪੈਣੀ ਚੱਕ ਕੇ। ਅਦਰਕ ਤਾਂ ਸੁੱਟ ਦੇਵਾਂ, ਹਾਂ, ਜਿੰਨਾ ਕੁ ਛਿੱਟੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਤੂੰ ਹੀ।
ਲਓ ਜੀ, ਵਾਹਿਗੁਰੂ ਸਤਨਾਮ। ਭਾਏ ਤੋਂ ਸਾਰੇ ਦੇਖੀ ਜਾਊਗੀ ਕਿਆ ਬਣਦਾ ਮਿੱਠਾ। ਇਹ ਸ਼ੱਕਰ ਮੁੱਲ ਦੀ ਉਹ ਚੀਨੀ ਹੋਣੀ ਹੈ ਤੂੰ ਉਹ ਹੈ, ਜੇ ਤਾਂ ਘਰ ਵਾਲੀ ਹੋਵੇ ਫਿਰ ਤਾਂ ਹੁੰਦਾ ਵੀ ਆਪਾਂ ਨੇ ਆਪ ਬਣਾਈ ਵੀ ਹੈ। ਹੁਣ ਤਾਂ ਜਿਹੜਾ ਘਲਾੜਾਂ ਪਰ ਗੁੜ ਬਣਦੇ ਆ, ਵਿੱਚ 50% ਗੁੜ, 50% ਚੀਨੀ ਮਿਕਸ ਕਰਕੇ ਵੇਚੀ ਜਾਂਦੇ ਆ। ਚੀਨੀ ਸਾਲੀ ਹੋ ਗਈ 40 ਰੁਪਏ ਕਿੱਲੋ, ਗੁੜ ਦੇਣਾ 80 ਰੁਪਏ ਕਿੱਲੋ, 90 ਰੁਪਏ ਕਿੱਲੋ।
ਨਾ ਇੱਕ ਜ਼ਿਆਦਾ ਬਣ ਜਾਂਦਾ ਫਿਰ ਚੀਨੀ ਪਾ ਕੇ।
ਹਾਂ, ਉਹ ਤਾਂ ਹੀ ਤਾਂ ਫਿਰ ਹੁਣ ਜਿਹੜੇ ਘਲਾੜਾ ਪਰ ਗੰਨਾ ਜੀ ਉਹਨਾਂ ਨੇ ਹੁਣ ਲੈ ਕੇ ਸਾਲਾ 6 ਮਹੀਨੇ ਤੱਕ ਪੀੜੀ ਜਾਣਾ। ਉਹ ਉੱਕਣਾ ਹੀ ਵਿੱਚ ਕੁਛ ਸੁੱਕ ਜਾਂਦਾ, ਕੁਛ ਖਰਾਬ ਹੋ ਗਿਆ, ਕੁਛ ਇਹੋ ਜਿਹਾ, ਕੁਛ ਲੱਲਾ ਬੱਬਾ। ਇਹਨੇ ਰਸ ਜਿਹਾ ਹੋਰ ਲੋਟ ਦਾ ਛੱਡਿਆ।
ਫਿਰ ਮੈਂ ਰਸਾ ਜ਼ਿਆਦਾ ਦਾ।
ਹਾਂ, ਧੁੰਦ ਮੁੜ ਕੇ ਗਾੜੀ ਜੀ ਹੋਣ ਲੱਗ ਗਈ, ਬੱਦਲਬਾਈ ਜੀ ਹੋਈ ਵੀ ਨਾ ਉਹਦੇ ਕਰਕੇ। ਕੱਪੜੇ ਜੀ ਕਈ ਦਿਨਾਂ ਬਾਅਦ ਧੋ ਹੋਏ ਆ ਹਜ਼ੂਰ ਸਾਹਿਬ ਵਾਲੇ ਵਿੱਚੇ ਕਰਨ ਦੇ ਜੀ ਵਿੱਚ ਆਪਣੇ। ਹੁਣ ਇਹ ਸੁੱਕਣੇ ਨਹੀਂ, ਧੁੱਪ ਨਹੀਂ ਨਿਕਲਣੀ 2-3 ਦਿਨ, ਪਤਾ ਨਹੀਂ, ਇਹ ਨਹੀਂ ਪਤਾ ਵੀ ਕਿੰਨੇ ਦਿਨ ਨਹੀਂ ਨਿਕਲਣੀ। ਇਹ ਤਾਂ ਹੁਣ ਦੇਖਾਂਗੇ ਵਾਹਿਗੁਰੂ ਕਿਆ ਰੰਗ ਦਿਖਾਉਂਦਾ।
ਤੁਹਾਨੂੰ ਬਰਗਰ ਬਣਾ ਕੇ ਖਿਲਾ ਦੂੰਗੀ ਕੱਲ ਨੂੰ, ਹਨਾ ਜੀ?
ਪਹੁੰਚ ਗਏ ਜੀ। ਹਾਂ,
ਕੱਲ ਇਹਨਾਂ ਨੂੰ ਬਰਗਰ ਘਰੇ ਬਣਾ ਕੇ ਖਿਲਾ ਦੂੰ।
ਬਖਲਾਈ ਜੋ ਪੁੱਠਾ ਸਿੱਧਾ ਸਮਾਨ ਇਹਨਾਂ ਨੂੰ।
ਕੀ ਘਰੇ ਬਣਾਉਣ ਚ ਕੋਈ ਦਰਦ ਨਹੀਂ ਹੈਗਾ।
ਹੂੰ,
ਘਰੇ ਬਣਾ ਕੇ ਕੀ ਕਰਨਾ?
ਘਰੇ ਬਣਾਓ, ਬਾਹਰ ਬਣਾਓ।
ਉਹ ਤਾਂ ਲੈ ਗਿਆ ਪਾਪਾ।
ਬਾਕੀ ਚੁੱਪ ਰਹਿ ਤੇ ਦੇਖ।
ਚੁੱਪ ਚਾਪ ਵਾਲਾ ਕੰਮ ਕਿੱਥੇ ਇਹਨਾਂ ਕੋਲ?
ਹੋ ਗਈ ਚੁੱਪ ਮੇਰੀ ਕੁੜੀ, ਇੰਨੀ ਜਿੱਦ ਵੀ ਨਹੀਂ ਕਰਦੀ।
ਹੂੰ ਬਾ ਇੱਕ ਸਮਾਨ ਲੈਣ ਆਏ ਤੇ ਹੁਣ ਪਤਾ ਨਹੀਂ ਕਿਆ ਕਿਆ ਲਵਾਂਗੇ। ਮਾਧੁਰੀ ਨਹੀਂ, ਇਹ ਤਾਂ ਹੋ ਰਿਹਾ ਕੋਈ ਬੀਬੀ ਮਾਂ ਕਿਤੇ।
ਬਾਏ ਗੈਟ 1 ਫ੍ਰੀ, 62 ਰੁਪਏ ਕਿਲੋ।
ਉਹਨੇ ਕਿੰਨੇ ਰੁਪਏ ਦਿੱਤਾ ਤਾਂ ਤੁਸੀਂ?
ਉਹਨੇ ਦਿੱਤਾ ਮੈਨੂੰ 350 ਦਾ।
61 ਰੁਪਏ।
ਹਾਂ, 62 ਲਿਖਿਆ ਹੋਇਆ।
42 ਰੁਪਏ ਆ, 62 ਰੁਪਏ MRP। ਆ ਉੱਥੇ ਪੁੱਛ ਲਾ, ਇੱਥੇ ਖੜੇ ਹੋਣੇ ਮੁੰਡੇ ਕੋਲ, ਉਹਨਾਂ ਨੇ ਵਜਨ ਕਰਕੇ ਦੱਸ ਦੇਣਾ ਉਹਨੇ ਵੀ ਕਿਆ ਰੇਟ ਆ ਸਮਾਨ।
ਪੁੱਛਣਾ ਆਪਾਂ ਨੇ।
ਲੈ ਆ ਸਲਗਮਾਂ ਘਰ ਪਈਆਂ ਸਾਡੇ ਇੱਥੇ, ਪੈਕ ਹੋ ਕੇ ਆ ਗਈ। ਗੋਭੀ ਵੀ, ਆਈਟਮਾਂ ਦਾ ਇੱਕ ਤੇ ਇੱਕ ਆ। ਪਿਆਜ਼ ਪਿਆ ਇੱਧਰ 35 ਰੁਪਏ। ਸਿਸਟਮ ਦੇ ਹਿਸਾਬ ਨਾਲ ਚੱਲਦਾ ਕੰਮ। ਗਾਹਾਂ ਜਾਣਾ ਹੁਣ ਕਿਤੇ?
ਉੱਪਰ ਆਸਮਾਨ ਤੋਂ।
ਕਾਹਦਾ ਸਮਾਨ ਉੱਪਰ ਵੀ?
ਜਿਹੜਾ ਲੈਣਾ ਆਇਆ ਬੱਬੂ, ਬੱਬੂ ਦੱਸ ਦੇ ਕਿਆ ਲੈਣਾ ਉੱਥੇ।
ਹਾਂ, ਚੋਕਰ ਪਾਏ ਪੂਏ ਤਾਂ ਮੈਸਾਂ ਨੂੰ ਪਾਉਂਦੇ ਚੋਕਰ ਤਾਂ ਸੀ।
ਚੋਕੋ ਪਾਈ ਜੂਸ। ਇਹ ਰੋਜ਼ ਦੁਕਾਨ ਜਾਂਦੀ ਹੈ, ਗੱਲ ਮਾੜੀ ਹੈ ਇਸ ਕਰਕੇ।
ਉਹ ਤਾਂ 2 ਨੰਬਰ ਪਰ ਖੜੀ ਕਿਤੇ ਉੱਪਰ।
ਆ ਰਹੀ ਹੈ।
ਇਹਨੂੰ ਵਿੱਚੇ ਬਿਠਾ ਲਾ ਰੇਹੜੀ ਦੇ ਰੀਤ।
ਬਹਿ ਜਾ ਪੁੱਤ।
ਇਹਦੇ ਅੰਦਰ ਨਹੀਂ ਬੈਠ ਸਕਦੀ ਮੈਂ।
ਕਾਤੇ?
ਜਦ ਮੈਂ ਛੋਟੀ ਹੁੰਦੀ ਸੀ ਫਿਰ।
ਛੋਟੀ ਹਜੇ, ਹੁਣ ਛੋਟੀ ਹਜੇ ਹੋਣਾ ਤਾਂ ਹੋ, ਹੁਣ ਤਾਂ ਤੂੰ ਵੱਡੀ ਹੋ ਗਈ, ਵੱਡੀ ਹੋ। ਖੁੱਲ ਜਾ ਸਿਮ ਸਿਮ, ਟਾਈਮ ਲਊਗੀ। ਪਹੁੰਚ ਤਾਂ ਗਈ ਇੱਕ ਨੰਬਰ ਤੇ। ਪਿੱਛੇ ਹੋ ਜਾ ਬੱਚੇ। ਰੀਤ, ਅੰਦਰ ਤੇ ਕੋਈ ਆ ਜਾਊਗਾ ਪੁੱਤ, ਉਹਨੇ ਰੇਹੜੀ 'ਚ ਬਿਠਾਲ ਕੇ ਲੈ ਜਾਣਾ ਤੈਨੂੰ, ਫਿਰ ਕਿਆ ਕਰੇਂਗੀ? ਹਾਂ, ਟਾਈਮ ਲੱਗੂਗਾ ਯਾਰ, ਮੈਨੂੰ ਸਲੋ ਪ੍ਰੋਸੈਸ ਲੱਗਦਾ ਤਾਂ ਥੋੜ੍ਹਾ ਜਿਹਾ।
ਨਹੀਂ,
ਅੰਦਰ ਨਾ ਰਹਿ ਜਾਈਏ ਕਿਤੇ।
ਉਹ ਚੜ ਰਿਹਾ ਹੋਣਾ ਕੋਈ।
ਚੜ੍ਹ ਨਹੀਂ। ਹਾਂ, ਹੁਣ ਆਈ ਆਪਣੇ ਕੋਲ 0 ਨੰਬਰ 'ਚ ਆਪਾਂ। ਚਲੋ ਜੀ, ਲਓ ਵਾਹਿਗੁਰੂ ਦਾ ਨਾਮ।
ਉਹਨਾਂ ਨੂੰ ਵੀ ਆਉਂਦਾ।
ਆਓ ਜੀ ਯਾਰ। ਕਿੰਨਾ ਨੰਬਰ? ਇੱਕ ਨੰਬਰ।
ਫਸਟ ਫਲੋਰ ਤੇ ਨੇ।
ਰੀਤ, ਬਹਿ ਜਾ ਵਿੱਚ ਹੁਣ ਤਾਂ। ਉਹ ਤੁਹਾਡੀ ਭੱਜ ਗਈ ਉੱਪਰ ਨੂੰ ਇਹ ਤਾਂ।
ਤੁਸੀਂ ਤਾਂ ਕਹਿੰਦੇ ਸਲੋ ਆ ਇਹ।
ਸਲੋ ਆ, ਦੇਖੀ ਟਾਈਮ ਲਿੱਤਾ ਨਾ ਖੁੱਲਣ ਨੂੰ ਨਾ।
ਹਾਂ।
ਚਲੋ ਵੀ ਚਲੋ।
ਚਲੋ ਪੁੱਤ।
ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ, ਪਿਆਰ ਨਾਲ, ਪਿਆਰ ਨਾਲ, ਧਿਆਨ ਨਾਲ। ਹਾਂ।
ਚਲੋ ਇੱਧਰ ਘੁੰਮਣਾ ਰੀਤ, ਹਟ। ਡੈਡੀ ਦੀ ਉਂਗਲੀ ਫੜ ਤੂੰ।
ਕਿੱਧਰ ਜਾਣਾ? ਇਹ ਕਿੱਥੇ ਡਰਾਈਵਰ ਬਣੀ ਫਿਰਦੀ ਆ ਇਸ ਟਾਈਮ।
ਫਿਰ ਮੇਰੇ ਮੂਹਰੇ ਆ ਜਾ ਇੱਧਰ। ਰੀਤ, ਇਹਨੂੰ ਨਾ ਫਿਰ ਫੜ। ਰੀਤ।
ਰੀਤ ਕਿੱਥੇ ਮੰਨ ਜੂ ਕਹਿਣਾ ਇਹ।
ਫੇਰ ਸ਼ੋਲਡਰ ਜਿਹੜਾ ਡੈਂਡਰਫ ਵਾਲਾ ਸ਼ੈਂਪੂ
ਹਾਂ ਹਾਂ।
कैशियर Aditya cashier पे आ जाए जल्द से जल्द।
Hair and shoulder ਆਈ ਆ, ਆ ਪਿਆ ਹੈਡ ਐਂਡ ਸ਼ੋਲਡਰ।
ਆਹ।
ਹਾਂ।
कैशियर आदित्य जल्द से जल्द कैशियर पे रिपोर्ट करें।
ਕਰਨ ਦੇ ਵੀ ਬਹੁਤ ਹੋ ਗਈ।
ਬਸ ਲਾਈ ਜਾਓ ਫਿਰ। ਹਾਂ, ਹੈਡ ਐਂਡ ਸ਼ੋਲਡਰ, ਹੋਰ ਕਿਆ ਕਰਨਾ। ਸਰਦੀਆਂ 'ਚ ਪਤਾ ਕਿਆ, ਥੋੜ੍ਹਾ ਜਿਹਾ ਸਰ੍ਹੋਂ ਦੇ ਤੇਲ ਨੂੰ ਜ਼ਿਆਦਾ ਵਰਤੋ।
ਦੋਨਾਂ ਦਾ ਸਿਰ ਭਰ ਗਿਆ।
ਜੇ ਸਰ੍ਹੋਂ ਦਾ ਤੇਲ ਵਰਤੋਂ।
ਇਹ ਵੀ ਗੱਲ ਆ, ਹੁਣ ਜਿਵੇਂ ਹੁਣ ਕੱਲ੍ਹ ਨੂੰ ਇਹ ਘਰੇ ਇਹਦਾ ਸਾਰੇ ਦਾ ਸਰੋਂ ਦਾ ਤੇਲ ਮੱਥਾ ਨਾ।
ਫਿਰ ਖੁਸ਼ਕੀ ਚੱਕ ਹੋ ਜਾਂਦੀ ਸਾਰੀ।
ਜਾਸਮੀਨ ਦੱਸਦੀ ਸੀ, ਕਹਿੰਦੀ ਕਰਨ ਦਾ ਸਿਰ ਭਰਿਆ ਪਿਆ ਉੱਥੇ।
ਹਾਂ ਹਾਂ, ਖੁਸ਼ਕੀ ਹੋ ਜਾਂਦੀ, ਖੁਸ਼ਕੀ ਸਰਦੀਆਂ ਦੇ ਵਿੱਚ।
ਵੀ ਛੱਡ ਪੁੱਤ, ਛੱਡ, ਛੱਡ ਤਾਂ ਸਹੀ।
ਇਹ ਟਿੱਡੀ ਜੀ ਨੇ ਕਿੱਥੇ ਛੱਡਣਾ ਕੁਛ। ਵਾਹਿਗੁਰੂ ਸਤਿਨਾਮ। ਲਾਈਟ ਜਦ ਬੜਿਆ ਜਦ ਭੱਜ ਗਈ।
ਆ ਲੈ।
ਲੈ ਤਾਂ ਲੈ।
ਲੈ ਤਾਂ ਲਿਆ ਪੁੱਤ।
ਆ ਲੈ।
ਇਹ ਨਹੀਂ ਲੈਣਾ।
ਇਹ ਪੁੱਤ ਦੰਦ।
ਇਹ ਜ਼ਿਆਦਾ ਦੰਦ ਖਰਾਬ ਕਰਦਾ।
ਹੂੰ।
ਆਹ ਲੈ ਲੈਣੀ ਆ ਦੋਨਾਂ ਦੇ ਵਾਸਤੇ ਇੱਕ ਇੱਕ।
ਆ ਵੀ ਲੈ।
ਨਾ, ਵੱਡੀ ਵੱਡੀ ਸਾਰੀ ਨਹੀਂ ਲੈਣੀ।
ਵਾਹਿਗੁਰੂ।
ਇੱਕ ਦੇ ਦੇ।
ਨਹੀਂ, ਅਜਾ ਨਹੀਂ, ਬਿੱਲ ਘਟਾਉਣਾ।
ਦੇਖ ਕੇ, ਦੇਖ ਕੇ। ਚੱਲ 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 ਚੱਲ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਇੱਥੇ ਹੀ ਰੱਖ ਲੈਣਾ ਤੈਨੂੰ ਉਹਨਾਂ ਨੇ, ਫੇਰ ਨਾ ਕਹੀਂ। ਕਰੀ ਜਾਈਂ ਸਮਾਨ ਸੈੱਟ ਫਿਰ।
ਮੰਮਾ ਲੈ ਲਾ।
ਹੂੰ।
ਇੱਕ ਨਾਲ ਲੈ ਲੈਣੀ ਆ, ਲੈ ਲਿਆ।
ਮੰਮਾ ਲੈ ਲਾ। ਆ ਤਾਂ ਲੈ ਲਾ।
ਬਸ।
ਇਹ ਰੈੱਡ ਬਹੁਤ ਮਿਰਚ ਹੈ ਇਹ 'ਚ।
ਹੂੰ। ਸਤਨਾਮ ਸ਼੍ਰੀ ਵਾਹਿਗੁਰੂ।
ਪਾਸਤਾ ਤਾਂ ਹਜਾ ਪਿਆ ਹੀ ਸੀ।
ਪਿਆ ਪਾਸਤਾ ਜਿਹੜਾ ਦੂਆ ਲੈ ਕੇ ਜਾਂਦੀ ਹੁੰਦੀ ਤੂੰ ਇੱਕ, ਉਹ ਦੇਖ ਜਿਹੜਾ।
ਹਾਂ, ਜਿਹੜਾ ਇੱਕ ਗੈਟ 1 ਵੈਨ 1 ਫ੍ਰੀ ਆ, ਘਰੇ ਬਣਾ ਕੇ ਖਾਣ ਨੂੰ ਬਹੁਤ ਵਧੀਆ ਲੱਗਦਾ।
ਹਾਂ।
ਇਹਦੇ ਨਾਲ ਪੁੱਛਣਾ ਸੀ, ਇਹਦੇ ਨਾਲ ਆਫਰ ਪੁੱਛਿਓ।
ਪੁੱਛ। Excuse me.
Offer ਇਹਦੇ ਨਾਲ।
ਜਾ ਦਿਖਾਇਆ ਕੋਲ। ਤੂੰ ਕਿਆ ਕਰਦੀ ਡਾਂਸ ਜਾ ਉਹ ਟੱਡੂ? ਹਾਂ, ਕਟਾਈ ਹੋ ਜਾਣੀ ਤੇਰੀ ਕਟਾਈ। ਆਹ ਤਾਂ ਉਹ ਮੈਂ ਕਹਿੰਦਾ ਤੇਰਾ ਨਹੀਂ। ਵਾਹਿਗੁਰੂ ਸਤਨਾਮ। ਇੱਥੇ ਲਿਖਿਆ ਤਾਂ ਹੋਇਆ ਹੈ, ਇਹਦੇ ਨਾਲ ਨਹੀਂ ਹੋਣੀ ਮੈਨੂੰ ਲੱਗਦਾ ਇਹ ਤਾਂ।
ਇਹ ਵੀ ਲੈ ਕੇ ਜਾਂਦੀ ਹੁੰਦੀ ਹਾਂ ਮੈਂ।
ਤੂੰ ਲੈ ਕੇ ਤਾਂ ਜਾਂਦੀ ਪਰ ਇੱਥੇ
ਕੱਲਾ ਹੀ ਇੱਕ।
ਹਾਂ।
ਦੋ ਆ ਨਾ।
ਹਾਂ, ਉਹ ਜੇ
ਉੱਦਾਂ ਹੀ ਹੈ, ਮਤਲਬ ਇਹ 90 ਰੁਪਏ ਚ ਇੱਕ ਪੈ ਜਾਣਾ।
ਬਸ ਇੱਕ ਨਾਲ ਇੱਕ ਫ੍ਰੀ ਆ।
ਉਹ ਨਹੀਂ ਯਾਰ, ਇੱਕ ਨਾਲ ਇੱਕ ਫ੍ਰੀ ਨਹੀਂ ਕਹਿਣ ਦਾ ਭਾਬੀ, ਉਹਦੇ ਉਹੀ ਰੇਟ 'ਚ ਪੈ ਜਾਣਾ ਤੈਨੂੰ, 90 ਰੁਪਏ ਦਾ ਪੈਣਾ।
ਹਾਂ,
ਇਹਦੇ ਪਰ ਕਿੰਨਾ ਬਾਏ ਲਿਖਿਆ ਪਾਉਣ ਪਤਾ ਨਹੀਂ, 180 ਵੀ 90 'ਚ ਪੈਣਾ ਤੁਹਾਨੂੰ ਇਹ।
180।
ਮੰਮਾ, ਆ ਲੈਣਾ।
ਗੱਲ ਸਮਝ ਜਿਹੜੀ ਗੱਲ ਕਹਿੰਦੇ ਆ ਉਹ।
ਕੋਈ ਫਾਇਦਾ ਨਹੀਂ ਹੈਗਾ ਇਹ ਨਹੀਂ ਪੁੱਤ, ਮੈਕਰੋਨੀ ਨਹੀਂ ਵਧੀਆ ਹੁੰਦੀ।
180 ਰੁਪਇਆ ਲਿਖਿਆ ਵਾ ਵੀ 90 ਰੁਪਏ 'ਚ ਪਊਗਾ ਤੁਹਾਨੂੰ।
ਤੁਸੀਂ ਫਿਰ ਉੱਥੇ ਤੋਂ ਲੈ ਲਿਓ ਦੁਕਾਨ ਤੋਂ।
ਚੱਲ ਉੱਥੇ ਤੇ ਲੈ ਲਈ, ਮੈਂ ਤਾਂ ਤੈਨੂੰ ਨਾ ਕਰਦਾ ਤੈਨੂੰ।
ਨਹੀਂ, ਉਹ ਪਾਸਤਾ ਲੈ ਲਿਓ, ਮੈਂ ਮਿਊਨੀਜ਼ ਲੈ ਲੈਂਦੀ, ਉਹ ਲੈ ਲੈਂਦੀ ਹਾਂ ਕਰੀਮ ਜਿਹੜੀ ਪਾਉਂਦੇ ਹੁੰਦੇ ਆ ਆਹ ਉਹਦੇ ਵਿੱਚ ਪਾਸਤੇ 'ਚ।
ਉਹ ਦੇਖ ਲੈ ਐਡਾ ਪੈਕਟ
ਐਡਾ ਹੀ ਬੜਾ ਹੀ ਆਉਣਾ, ਫਿਰ ਛੋਟਾ ਦੇਖ ਲੈਂਦੇ।
ਉਹ ਪਏ ਤਾਂ ਹੈਗੇ ਆ ਤੇ ਤਾਂ ਛੋਟੇ ਇੱਧਰ ਕਿੰਨੇ ਕਿੰਨੇ ਪਏ ਆ।
ਉਹ ਜ਼ਿਆਦਾ ਛੋਟੇ ਆਪਣੇ ਘਰ ਤੋਂ।
ਹਾਂ, ਕਿਆ ਇਹਦਾ ਕਿਆ ਪ੍ਰਾਈਜ਼ ਪ੍ਰੂਜ਼ ਲੱਗਿਆ ਪਿਆ ਇੱਥੇ ਹੁਣ ਦੇਖ ਲੈ ਐਡਾ ਯਾਰ।
ਮੰਮਾ, ਆ ਲੈਣਾ ਮੈਂ।
ਹਾਂ
ਕਿਆ ਇਹ ਦਿਖਾ,
ਦੇਖੀ ਤਾਂ ਹੁਣ ਕਿਆ ਹੈ, ਲੈ ਪਤਾ ਨਹੀਂ ਕਿਆ ਲੈਣਾ ਇਹਨੇ।
ਜੈਮ ਹੈ ਇਹ, ਬ੍ਰੈਡ ਨਾਲ ਲਾ ਕੇ ਖਾਣੇ ਵਾਲਾ।
ਜਾਂ ਮੈਂ ਖਾ ਲੈਣਾ ਕਹਿੰਦੀ, ਖਾ ਤਾਂ ਲੈਣਾ ਉਹਦਾ ਮੈਨੂੰ ਪਤਾ ਤੇਰਾ ਸਭ ਕੁਝ ਆ ਜਾ ਮੈਂ ਤੈਨੂੰ।
ਤੇਰਾ ਖਾ ਲੈਣਾ।
ਹੂੰ
ਚਲ ਬੜੀ ਡੱਬੀ ਨੂੰ ਨਹੀਂ ਹੱਥ ਪਾਇਆ।
ਇੱਧਰ ਆ, ਇੱਧਰ ਤਾਂ ਬਸ ਸਮਾਨ ਹੋਰੇ ਬਹੁਤ ਪਿਆ। ਹਾਂ ਟੱਡੂ, ਉਹ ਟੱਡੂ ਕਿਹੜੇ ਕੰਮ ਨੂੰ ਆਇਆ, ਕਿਹੜੇ ਕੰਮ 'ਚ ਲੱਗ ਗਏ। ਇੱਕ ਹੋਰ ਚੱਕ ਲਿਆ ਤਾਂ।
ਚਲ ਕੋਈ ਨਹੀਂ
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ।
ਪੁੱਤ, ਬਸ ਬਸ ਬਸ, ਇੰਨੇ ਨਹੀਂ ਲੈਣੇ, ਖਰਾਬ ਕਰਨਗੇ ਇਹ।
ਲੈ ਤਾਂ ਲਿਆ ਪੁੱਤ, ਹੋਰ ਇੰਨਾ ਕਿੰਨਾ ਕੁ ਲੈਣਾ? ਖਰਾਬ ਠੀਕ ਆ, ਖਰਾਬ।
ਹਾਂ, ਛੋਟੇ ਛੋਟੇ ਆ ਇਹਦੇ ਵਿੱਚ।
ਹੂੰ ਨਹੀਂ ਬੜਾ ਹੀ ਪੈਕਟ ਇੱਕ, ਛੋਟੇ ਵਾਲਾ ਨਹੀਂ ਹੋਣਾ ਇੱਥੇ।
ਨਹੀਂ, ਵੱਡੇ ਆ।
ਆ ਪਿਆ ਤਾਂ ਹੈਗਾ ਕਿਹੜਾ ਇਹ?
ਮੰਮਾ, ਕੱਲ ਨੂੰ ਮੈਗੀ ਲੈ ਲਾ। ਕੱਲ ਲੈ ਲਾ।
ਹੂੰ ਆਹ ਕਿਆ ਕਹਿੰਦੀ?
ਹਾਂ, ਕਿਆ ਲੈਣਾ? ਹਾਂ, ਕਰਨ ਨੂੰ ਮੈਗੀ ਦੇਖ ਤਾਂ ਮੈਗੀ ਆ ਉਹ।
ਮੈਗੀ ਆ।
ਮੈਗੀ ਨਹੀਂ ਪੁੱਤ,
ਹੈਂ?
ਅਰੇ
ਮੈਗੀ ਨਹੀਂ।
ਨਹੀਂ, ਇਹ ਉਹ ਆ, ਕੀ ਕਹਿੰਦੇ ਹੁੰਦੇ ਇਹਨੂੰ?
ਮਿੰਟ ਵੀ ਪਤਾ ਨਹੀਂ, ਛੱਡ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਵੀ ਕੀ ਕਹਿੰਦੇ ਉਹ ਲੈਣੀ ਜ਼ਰੂਰੀ ਹੈ।
ਇਹ ਨਹੀਂ ਪੁੱਤ ਹੈਗੀ ਮੈਗੀ।
ਜਿਹੜੀ ਚੀਜ਼ ਦਾ ਪਤਾ ਨਹੀਂ ਜ਼ਰੂਰੀ ਲੈਣੀ ਹੈ।
ਓਏ, ਇੱਥੇ ਲੁਕਾ।
ਹਾਂ
ਆ ਲੈ ਲੈ ਛੋਟਾ। ਚੱਲ ਬਸ, ਹੁਣ ਕੁਛ ਨਹੀਂ ਲੈਣਾ।
ਪਤਾ ਨਹੀਂ।
ਨਿੰਬੂ ਵਾਲੀ ਜੂਸ ਤਾਂ ਲੱਤਾ ਨਹੀਂ।
ਹੂੰ ਕਿਆ ਨਹੀਂ ਲੱਤਾ ਕਹਿੰਦੀ?
ਅੱਛਾ ਭਾਈ, ਇੱਕ ਨਿੰਬੂ ਵਾਲਾ ਜੂਸ ਦੀ ਗਰਾਰੀ ਫਸਾਈ ਹੋਈ ਇਹਨੇ ਕੱਦੂ।
ਹੂੰ
ਕਿੱਥੇ ਕੁ ਹੋਣਗੀਆਂ ਉਹ ਬੋਤਲਾਂ?
ਨਿੰਬੂ ਜੂਸ ਆਹੀ ਪਿਆ ਇੱਧਰ ਆ ਦਿੱਤਾ।
ਆ ਰਿਹਾ ਜਲ ਜੀਰਾ ਇੱਕ।
ਹੂੰ
ਮੈਂ ਇੱਕ ਉਹ ਲੈਣਾ।
ਕਿਆ ਇਹਨੇ ਤਾਂ ਬਹੁਤ ਕੁਛ ਕਹੀ ਜਾਣਾ ਹੁਣ, ਜਿਉਂ ਜਿਉਂ ਅੱਗੇ ਵਧੀ ਜਾਣਾ ਕੰਮ।
ਬਸ ਚਲੋ।
ਉਹ ਲੈਣਾ।
ਹਾਂ ਉਹ ਕਿਆ ਆ ਰੱਖ ਲਿਆ ਯਾਰ ਇਹਨਾਂ ਨੂੰ, ਇਹਨੂੰ ਕਹਿ ਦਿੰਦਾ ਮੈਂ ਵੀਰੇ ਨੂੰ, ਉਹਨੂੰ ਉਰੀ ਰੱਖ ਲੈਣੀ ਹੁਣ ਫਿਰ ਤੂੰ ਚੱਲਣਾ ਚੱਲ, ਜੇ ਇੱਥੇ ਹੀ ਰਹਿਣਾ ਉਰੀ ਰਹਿ, ਦੇਖ ਲੈ ਕਿਆ ਕਰਨਾ, ਦੇਖ ਲੈ ਹੁਣ।
ਆ ਜਾ ਰੀਤ।
ਹੋ ਰਹਿਣਾ ਉਰੀ, ਦੇਖ ਲੈ।
ਨਾ ਤੂੰ ਕਿਉਂ?
ਮਰਜ਼ੀ ਆ, ਸਾਡਾ ਕਹਿਣਾ ਤਾਂ ਫਰਜ਼ੀ ਆ।
ਮੰਮਾ,
ਹਾਂ ਪੁੱਤ।
ਆਪ ਪੈਸਾ ਲੈ ਲਾ ਇੱਕ।
ਨਹੀਂ।
ਇੱਕ ਆਲੇ ਵਾਸਤੇ।
ਨਹੀਂ, ਮੈਂ ਬਸ ਬਰਗਰ ਵਾਲੇ ਟਿੱਕੀਆਂ ਲੈ ਕੇ ਜਾਣੀ।
ਆਪ ਹੀ ਲੈ ਲਾ।
ਉਹਦੇ ਲਈ ਚਾਂਪਾਂ ਪਈਆਂ ਕਿਤੇ।
ਆਏ ਉਹ ਨਹੀਂ ਹੈ। ਆਹ ਲੈ ਲਓ, ਛੋਟਾ ਲੈ ਲਓ। ਚਾਂਪਾਂ ਦੇਖਣੀਆਂ ਪੈਣੀਆਂ ਤੁਹਾਨੂੰ।
ਚਾਂਪਾਂ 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 ਚਾਂਪਾਂ।
ਹਮ ਤੋਂ ਠੀਕ ਹੈ ਪਾਪਾ।
ਨਹੀਂ, ਉਹ ਤਾਂ ਕਿਤੇ ਮੂਹਰੇ ਪਈਆਂ ਹੋਣੀਆਂ ਤੇ ਜੇ ਹੁੰਦੀਆਂ।
ਇਹ ਕਹਿੰਦੇ ਸਾਡੀ ਵਿਕਦੀ ਨਹੀਂ ਹੈਗੀ।
ਮੰਮਾ ਕੋਲ ਦੇ ਦੇ ਦੇ।
ਹੂੰ।
ਹੁਣ ਤਾਂ ਦੇ ਦੇ। ਹਾਏ, ਹੁਣ ਤਾਂ ਦੇ ਦੇ।
ਵੀਰ ਜੀ, ਆ ਕਿਆ?
ਪਤਾ ਨਹੀਂ ਉਹ ਤਾਂ ਹੁਣ।
ਚਲੋ ਬਸ, ਚਲੋ ਚੱਲੀਏ, ਬਸ ਬਿੱਲ ਕਰਾਈਏ।
ਬਿੱਲ ਨੂੰ ਟਾਈਮ ਲੱਗ ਜਾਣਾ, ਇੰਨਾ ਟਾਈਮ ਤਾਂ ਖਰੀਦਣ ਨੂੰ ਨਹੀਂ ਲੱਗਿਆ ਜਿੰਨਾ ਟਾਈਮ ਬਿੱਲ ਨੂੰ ਲੱਗ ਜਾਣਾ।
ਛੱਡ ਆ।
ਇੱਧਰ ਨੂੰ ਸਾਹਮਣੇ ਲੰਘ ਚੱਲ।
ਉਹ ਮੈਂ ਕਸੂਰੀ ਮੇਥੀ ਦੇਖਣੀ।
ਅੱਛਾ, ਕਸਤੂਰੀ ਮੇਥੀ। ਹੁਣ ਤਾਂ ਮੇਥੀ ਆਪਣੀ ਬਥੇਰੀ ਹੋਈ ਵੀ ਆ ਉਹ।
ਨਹੀਂ, ਜਿਹੜੀ ਇਹਦੀ ਮਾੜੀ ਜਿਹੀ ਖੁਸ਼ਬੂ ਆ ਨਾ ਸੁੱਕੀ ਦੀ, ਉਹ ਵੀ ਵਧੀਆ।
ਚੱਲ ਫਿਰ ਲੈ ਵਾਹਿਗੁਰੂ ਦਾ ਨਾਂ। ਲੱਗੋ ਜੀ ਉੱਥੇ ਜਾ ਕੇ ਲਾਈਨ 'ਚ, ਕਰਾਓ ਜਾ ਕੇ ਬਿੱਲ।
ਸਵੇਰੇ ਸਕੂਲ ਨੂੰ।
ਕਿਆ ਸਵੇਰੇ ਸ਼ੂਲ ਨੂੰ ਪਾਉਣਾ ਹੈ?
ਲੱਗੇ।
ਲੈ।
ਹਾਂ, ਕੀ?
ਆਖਲ।
ਕੁਛ ਨਹੀਂ, ਸਵੇਰੇ ਸਕੂਲ ਨੂੰ ਸਾਰਾ ਕੁਛ।
ਲੈ।
ਹੁਣ ਖਾ ਲਿਆ ਜਿਹੜਾ ਖਾਣਾ ਤਾਂ।
ਆਖਲ।
ਨਹੀਂ।
ਬਸ ਕੁਛ ਸਬਰ ਵੀ ਹੁੰਦਾ। ਹੋ ਤੇ ਕੈਰੀ ਬੈਗ ਆਹ ਲਿਫਾਫੇ 'ਚ ਜਿਹੜੇ ਫਾਲਤੂ ਜਿਹੇ ਹੱਥ 'ਚ ਫੜ ਲੈ, ਜਿਹੜਾ ਸਮਾਨ ਵਿੱਚ ਪਾਉਣ ਵਾਲਾ ਪਾ ਲੈ।
ਹੁਣ ਕਟਾਈ ਦਾ ਸਬਰ ਆ, ਬਸ ਕਰ ਦੇਣੀ ਆ ਮੈਂ।
ਇਹਦਾ ਕੈਰੀ ਬੈਗ ਵੀ ਦੋ ਲੈਣ ਵਾਲਾ ਕੰਮ ਹੈ। 1000 ਰੁਪਏ ਨੂੰ ਟੀਕਾ। ਕਿੰਨਾ 1000 ਰੁਪਏ ਲੱਗਿਆ ਪੂਰਾ ਕਿੰਨਾ?
1500।
1500।
ਹਾਂ।
ਕਮਾਲ ਏ ਕਰਤੀ।
ਚਲੋ।
ਲਾ, ਉਹ ਤਾਂ ਦੇ ਦੇ।
ਲੈ। ਕਿਆ ਖਾ ਦੇ ਤੇ ਹੋਰ।
ਚੱਲ ਚੱਲ।
ਉਹ ਦੇ ਦੇ।
ਡੰਡੇ ਨਾ ਖਾ ਲਈ ਹੁਣ।
ਸੜਕ ਦੇਖ ਕੇ ਕ੍ਰਾਸ ਕਰਿਓ।
ਮੈਂ ਕਹਿੰਦੀ ਹਾਂ ਬਹੁਤ ਦੇਰ ਬਾਅਦ ਲੈ ਕੇ ਕਹਿੰਦੇ ਆ ਸਮਾਨ ਹੁਣ ਆਪਾਂ।
ਚੱਲ ਆ ਜਾ, ਆ ਜਾ, ਆ ਜਾ।
ਉਹ ਵੀ ਹੱਟੀ ਨਹੀਂ ਸੀ ਹਟਦੀ।
ਵਾਹਿਗੁਰੂ।
ਅੱਜ ਗੱਡੀ ਚੱਕੀ ਵੀ ਆ ਜੀ ਮੈਂ ਆਪਣੀ ਰਾਣੀ ਸੁੰਦਰਾ, ਇਹ ਲੈ ਕੇ ਆਇਆ। ਵੈਸੇ ਠੰਡ 'ਚ ਹੈ ਤਾਂ ਠੀਕ ਆ। ਦੂਈ ਗੱਡੀ ਲੈ ਗਿਆ ਬਸ ਬਾਈ। ਲੌਕ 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 ਆ ਕਿਤੇ ਤਾਂ ਖੁੱਲੀ ਹੋਆ।
ਓਏ।
ਤੇ ਕਿਹੜੇ ਆਟੋ ਲੌਕ ਆ? ਲੈ ਫੜੀਆਂ ਵੀ ਰੱਖ। ਚਲੋ ਠੀਕ ਆ ਜੀ।
ਸੱਤੀ।
ਆਏ ਹਾਏ, ਖਾਈਆ ਖਾਈਆ ਖਾਈਆ।
ਉਹਦੇ ਨਾਲ ਕੋਈ ਮੈਨੂੰ ਪਤਾ ਨਾ, ਚੱਲ।
ਖੋਲ ਤਾਂ ਨੇ ਤਾਂ।
ਮੈਂ ਖੋਲਿਆ ਤਾਂ।